ਜਲੰਧਰ ਕੈਂਟ ਹਲਕੇ ਦੀ ਇੰਚਾਰਜ ਰਾਜਵਿੰਦਰ ਕੌਰ ਥਿਆੜਾ ਉਸ ਵੇਲੇ ਤੱਤੀ ਹੋ ਗਈ ਜਦੋਂ ਕਿ ਉਹਨੇ ਜਲੰਧਰ ਕੈਂਟ ਦੇ ਜੰਡਿਆਲਾ ਦੇ ਵਿੱਚ ਜਾ ਕੇ ਇੱਕ ਡਿਪੂ ਤੇ ਛਾਪਾ ਮਾਰਦੀ ਆ ਤੇ ਉੱਥੇ ਪਤਾ ਲੱਗਦਾ ਕਿ ਡਿਪੂ ਹੋਲਡਰ ਵੱਲੋਂ ਜਿਹੜੀ ਕਣਕ ਜਿਹੜੀ ਸਰਕਾਰ ਵੱਲੋਂ ਆਉਂਦੀ ਹੈ, ਘੱਟ ਦਿੱਤੀ ਜਾਂਦੀ ਹੈ, ਤੇ ਉਸ ਨੂੰ ਲੈ ਕੇ ਉੱਥੇ ਹੋ ਗਈ ਤੱਤੀ। ਜਦੋਂ ਤੱਤੀ ਹੁੰਦੀ ਹੈ ਤੇ ਅਧਿਕਾਰੀ ਦੀ ਲਾ ਦਿੰਦੀ ਹੈ ਕਲਾਸ। ਕਲਾਸ ਲਾਉਣ ਤੋਂ ਬਾਅਦ ਉਸੇ ਵੇਲੇ ਉੱਥੇ ਬੁਲਾਈ ਜਾਂਦੀ ਹੈ ਪੁਲਿਸ ਤੇ ਪੁਲਿਸ ਨੂੰ ਕਰਾ ਦਿੰਦੀ ਹੈ ਡਿਪੂ ਹੋਲਡਰ ਨੂੰ ਗ੍ਰਿਫਤਾਰ।
ਕਿ ਜਿਹੜੀ KYC ਜਿਹਦੀ ਹੋਈ ਨਹੀਂ ਹੈਗੀ ਤੇ ਉਹਦਾ ਸਰਕਾਰ ਨੇ ਕਿਹਾ ਵੀ ਤੁਸੀਂ ਦਾਣੇ ਨਹੀਂ ਦੇਣੇ ਉਹਨਾਂ ਨੂੰ।
ਨਹੀਂ ਨਹੀਂ, ਜਿਹਨਾਂ ਦੀ ਪਰਚੀ ਕੱਟੀ ਉਹਨਾਂ ਨੂੰ ਦੇਣੇ ਆ।
ਤੇ ਜਿਹਨੇ ਦੀ ਪਰਚੀ ਕੱਟੀ ਆ, ਜਿਨ੍ਹਾਂ ਦੀ KYC ਨਹੀਂ ਹੋਈ ਤੇ ਉਹਨਾਂ ਨੂੰ ਦਾਣੇ ਦੇਣੇ ਨਹੀਂ ਹੈਗੇ, ਜਿਨ੍ਹਾਂ ਦੀ ਪਰਚੀ ਵੀ ਕੱਟ ਦਿੱਤੀ ਆ ਤੇ ਉਹਨਾਂ ਨੂੰ ਘੱਟ ਦੇਣੇ ਆ।
ਨਹੀਂ ਨਹੀਂ, ਏਦਾਂ ਘੱਟ ਨਹੀਂ ਦੇਣੇ, ਮੈਂ ਕਿਹਾ ਸੀ ਕਿ ਉਹਨਾਂ ਨੂੰ ਐ ਕਹਿਣਾ ਕਿ ਆਪਣੀ KYC ਜ਼ਰੂਰ ਕਰਾ ਲੈਣ।
ਨਹੀਂ, KYC ਤਾਂ ਕਰਵਾ ਲੈਣਗੇ, ਉਹ ਤਾਂ ਆਪਾਂ ਇਹਨਾਂ ਨੂੰ ਮੈਸੇਜ ਲਾਵਾਂਗੇ ਤਾਂ ਫੇਰ ਹੀ ਕਰਵਾਉਣਗੇ ਨਾ। ਤੇ ਆਪਾਂ ਬੈਠ ਕੇ KYC ਕਰਕੇ ਘੰਟਾ ਬੈਠ ਕੇ ਆਪਾਂ ਚਲੇ ਜਾਂਦੇ ਆ ਤੇ ਜਦੋਂ ਆਪਾਂ ਫਿਰ ਉਹ ਪੂਰੇ ਨਹੀਂ KYC ਕਰਵਾਉਣ ਆਏ, ਪਰ ਸਰਕਾਰ ਨੇ ਕਿਤੇ ਇਹ ਵੀ ਕਿਹਾ ਕਿ KYC ਜਿਨ੍ਹਾਂ ਦੀ ਨਹੀਂ ਹੋਈ ਉਹਨਾਂ ਨੂੰ ਦਾਣੇ ਹੀ ਨਹੀਂ ਦੇਣੇ,
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਜਾਂ ਉਹਨਾਂ ਨੂੰ ਜਿਨ੍ਹਾਂ ਦੇ ਘਰ ਦੇ 4 ਮੈਂਬਰ ਆ ਉਹਨਾਂ ਨੂੰ ਤਿੰਨਾਂ ਨੂੰ ਦੇਣੇ ਆ, ਇੱਕ ਨੂੰ ਨਹੀਂ ਦੇਣੇ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈਗਾ, ਜਿੰਨੇ ਦੀ ਪਰਚੀ ਕੱਟੀ ਗਈ ਉਹਨੇ ਦਾਣੇ ਦੇਣੇ।
ਲੈ ਬਈ ਹੁਣ ਪਰਚੀ ਤਾਂ ਇਹਦੇ ਕੋਲ ਜਿਹੜੀ ਹੈਗੀ ਆ, ਇਹਨੇ ਜਿਹੜੀਆਂ ਪਰਚੀਆਂ ਤੇ ਤਾਂ ਸਭ ਨਾਮ ਮਿਟਾਏ ਹੋਏ ਆ। ਮੈਂ ਜੰਡਿਆਲੇ ਖੜੀ ਆ, ਇੱਕ ਦੀ ਵੀ ਪਰਚੀ ਨਹੀਂ ਮਿਲ ਰਹੀ। ਇੱਕ ਮੇਰੇ ਪਾਪਾ ਜੀ ਕੋਲ ਖੜੇ ਨੇ, ਉਹਨਾਂ ਦੇ 75 ਕਿਲੋ ਦਾਣੇ ਮਿਲਣੇ ਚਾਹੀਦੇ ਸੀ, ਇਹਨੇ ਉਹਨਾਂ ਨੂੰ 45 ਕਿਲੋ ਦਿੱਤੇ ਆ। ਇੱਕ ਮੈਡਮ ਖੜੇ ਨੇ, ਉਹਨਾਂ ਨੂੰ 4 ਜੀਆਂ ਦੇ ਦਾਣੇ ਮਿਲਣੇ ਚਾਹੀਦੇ ਸੀ, ਉਹਨਾਂ ਨੂੰ ਇਹਨੇ ਤਿੰਨਾਂ ਦੇ ਦੇ ਕੇ ਤੋਰ ਦਿੱਤਾ ਕਿ ਇੱਕ ਦੇ ਨਹੀਂ ਮਿਲਣੇ। ਇਹ ਤਾਂ ਮੈਨੂੰ ਦੱਸ ਦਿਓ ਜੇ ਹੈਗਾ ਕਿਤੇ ਰਿਟਰਨ 'ਚ।
ਘੱਟੋ ਘੱਟ 50-100 ਮੈਂਬਰ ਇਦਾਂ ਦਾ।
ਮੈਂ ਹੁਣੇ ਕਰਦਾ ਗੱਲ।
ਆ ਲਓ ਖੜਾ ਕੋਲ, ਦੱਸੋ ਬਈ, ਦੱਸ ਬੋਲ
ਹਾਂਜੀ ਹਾਂਜੀ।
ਹੈਲੋ ਹੈਲੋ, ਹਾਂਜੀ ਸਰ, ਹਾਂਜੀ
ਹੈਲੋ, ਹਾਂਜੀ ਦੀਪਕ, ਮੈਂ ਕਿਹਾ ਆਪਣਾ ਹੈਲੋ, ਹਾਂਜੀ ਹਾਂਜੀ, ਮੈਂ ਕਿਹਾ ਮੈਂ ਇਹੀ ਕਿਹਾ ਸੀ ਕਿ ਉਹਨਾਂ ਨੂੰ ਮਤਲਬ ਕਨਵਿੰਸ ਕਰੋ ਕਿ KYC ਕਰਵਾ ਲੈਣ, ਪਰ ਉਹਨਾਂ ਨੂੰ ਕਣਕ ਆਪਾਂ ਮਤਲਬ ਦੇਣੀ ਆ।
ਹਾਂਜੀ ਸਰ, ਮੈਂ ਵੀ ਉਹੀ ਕਿਹਾ ਕਿ ਕਣਕ ਦੇਣੀ ਮੈਂ ਉਹਨਾਂ ਨੂੰ ਕਿਹਾ ਸੀ।
ਕੀ ਕਿਹਾ ਤੂੰ?
ਮੈਂ ਵੀ ਉਹੀ ਮੈਂ ਦੱਸਣ ਲੱਗਾ।
ਡਰਾਮੇ ਕਰਦਾ ਤੂੰ। ਆ ਦੇਖੋ ਰਾਜਕੌਰ ਦੀ ਪਰਚੀ ਕੱਟੀ। ਰਾਜਕੌਰ ਜੀ ਕਿੰਨੇ ਦਾਣੇ ਮਿਲੇ ਤੁਹਾਨੂੰ ਦੱਸੋ। ਰਾਜਕੌਰ ਜੀ ਕਿੱਥੇ ਨੇ?
ਰਾਜਕੌਰ ਕੌਣ ਹੈ ਜੀ? ਕਿੱਥੇ ਦਾ ਰਾਜਕੌਰ? ਇੱਧਰ ਆਓ।
ਰਾਜਕੌਰ ਜੀ ਕਿੰਨੇ ਇੱਥੇ ਦੱਸੋ ਮੈਨੂੰ ਕਿੰਨੇ ਦਾਣੇ ਮਿਲੇ ਤੁਹਾਨੂੰ?
ਇੱਧਰ ਆਓ, ਇੱਧਰ ਮੋਰੇ ਆਓ।
ਸਾਡੇ 60 ਬਣਦੇ ਸੀ, ਇਹਨਾਂ ਨੂੰ 45 ਦਿੱਤੇ ਆ।
ਤੁਹਾਨੂੰ ਇੱਧਰ ਨੂੰ ਮੂੰਹ ਕਰਕੇ ਦੱਸੋ ਕਿੰਨੇ ਦਿੱਤੇ?
60 ਬਣਨੇ ਸੀ, 45 ਦਿੱਤੇ ਇੱਕ ਮੈਂਬਰ ਤੇ ਕੱਟੇ ਇਹਨਾਂ ਨੇ।
ਆਹ ਦੇਖੋ ਪਰਚੀ ਜਿਹੜੀ ਆ ਜੀ, ਇਹਨੇ ਪਰਚੀ ਜਿਹੜੀ ਆ ਪਰਚੀ 60 ਦੀ ਕੀਤੀ ਹੋਆ ਤੇ 45 ਕਿਲੋ ਦਾਣੇ ਦਿੱਤੇ ਆ।
ਹਾਂਜੀ,
ਆਹ ਦੇਖ,
ਜਿੰਨੀ ਪਰਚੀ ਕੱਟੀ ਉਨੇ ਹੀ ਦਾਣੇ ਦੇਣੇ।
ਆਹ ਦੇਖੋ ਨਾ ਜਤਿੰਦਰ ਜੀ, ਪਰਚੀ 60 ਦੀ ਆ ਮੇਰੇ ਹੱਥ ਦੇ ਵਿੱਚ, ਦਾਣੇ ਉਹਨਾਂ ਨੂੰ 45 ਕਿਲੋ ਦੇ ਰਿਹਾ।
ਫਿਰ ਵੀ 60 ਦੀ 60 ਦੀ ਬਣਦੀ ਹੈ।
ਆ ਜਾਓ, ਰੁਕ ਜਾਓ।
ਤੁਸੀਂ ਵੀ ਆ ਮੋਰੇ।
ਕਰਦਾ ਮੈਂ ਇਹਨੂੰ 420 ਚ ਇਹਨੂੰ ਕਰਾਉਣੀ ਅੰਦਰ ਆ, ਜਿਹੜੀ ਗੰਦ ਪਾਇਆ ਇਹਨਾਂ ਨੇ।
ਰਾਜਵਿੰਦਰ ਕੌਰ, ਉਹ ਵੀ ਪੁੱਛੋ ਕੌਣ ਆ, ਇੱਥੇ ਵੀ 60 ਦੀ ਕੱਟੀ ਆ।
ਤੈਨੂੰ ਮੈਂ ਭੇਜਦੀ ਤੈਨੂੰ ਅੰਦਰ, ਤੇਰੇ ਤੇ ਕਰਾਉਣੀ ਪਰਚਾ। ਕਣਕ ਇਹ ਖਾਈ ਜਾਂਦਾ ਸਾਰੀ। ਅੱਗੇ ਵੀ ਮੈਨੂੰ ਕੰਪਲੇਂਟ ਆਈ ਸੀ, ਮੈਂ ਤੈਨੂੰ ਕਿਹਾ ਸੀ, ਵਾਰਨਿੰਗ ਦਿੱਤੀ ਸੀ, ਹਟ ਜਾ,
ਉਹ ਇਹਨੇ ਪਿਛਲੀ ਵਾਰੀ ਵੀ ਏਦਾਂ ਕੀਤਾ ਆ।
ਪਿਛਲੀ ਵਾਰੀ ਵੀ ਇਦਾਂ ਕੀਤਾ, ਪਿਛਲੀਆਂ 2-3 ਟਰਮਾਂ ਤੋਂ ਇਦਾਂ ਹੀ ਕਰ ਰਿਹਾ ਜੀ ਇਹ।
ਹਟ ਜਾ ਤੂੰ।
ਡਰਾਮਾ ਤੋਂ ਕਰ ਰਿਹਾ ਹੈ।
ਕਿ ਦਾਣੇ ਦਿੱਤੇ ਆ।
ਤੁਸੀਂ ਪਰਚੀ ਕਿੱਦਾਂ, ਤੂੰ ਪਰਚੀ ਕਿੱਦਾਂ 60 ਦੀ ਕੱਟੀ, ਮੈਨੂੰ ਇਹ ਦੱਸ।
ਸਰ ਨੇ ਕਨਵੇ ਕੀਤਾ ਸੀਗਾ, ਹੁਣ ਤੁਹਾਨੂੰ ਉਹੀ ਕਹਿੰਦਾ।
ਸਰ ਤਾਂ ਲਾਈਨ ਤੇ ਆ, ਉਹ ਤੇ ਕਹਿੰਦੇ ਏਦਾਂ ਦੀ ਕੋਈ ਗੱਲ ਹੀ ਨਹੀਂ।
ਉਹੀ ਮੈਂ ਕਹਿੰਦਾ, ਸਰ ਕਹਿੰਦੇ ਸੀ KYC ਕਰਾ ਕੇ ਫਿਰ ਦੇ ਦਿਓ। ਮੈਂ ਹੁਣ ਹਰੇਕ ਨੂੰ ਇਹੀ ਕਹਿੰਦਾ KYC ਕਰਾ।
ਤੂੰ ਮੇਰੀ ਗੱਲ, ਤੂੰ ਗੱਲ ਸੁਣ ਜਿਹੜੀ ਮੈਂ ਗੱਲ ਕਰਦੀ ਆ। 60 ਕਿਲੋ ਦੀ ਪਰਚੀ ਆ, 60 ਕਿਲੋ ਤੂੰ 45 ਕਿੱਦਾਂ ਦਿੱਤੇ?
ਹਾਂਜੀ।
ਇਹ ਸਰ ਨੇ ਕਿਹਾ ਸੀ ਤੈਨੂੰ ਕਿ ਤੂੰ 45 ਦੇਣੇ ਆ?
ਮੈਂ ਉਹੀ ਕਹਿੰਦਾ, ਉਹ ਕਹਿੰਦੇ ਸੀ KYC ਕਰਾ ਕੇ ਉਹਨਾਂ ਦੇ ਦਿਓ। ਮੈਂ ਹੁਣ
ਤੂੰ ਗੱਲ ਨੂੰ ਬਦਲਣਾ, ਤੈਨੂੰ ਮੈਂ ਇਹ ਪੁੱਛਿਆ 60 ਕਿਲੋ ਦਾ 45 ਕਿੱਦਾਂ ਦਾਣੇ ਦਿੱਤੇ ਤੂੰ?
ਮੈਂ ਉਹੀ ਇਹਨਾਂ ਨੂੰ ਪੁੱਛ ਲਓ, ਇਹਨਾਂ ਨੂੰ ਕੀ ਕਿਹਾ ਸੀ, ਕਿੱਥੇ ਗਏ?
ਦੇਖੋ ਜਤਿੰਦਰ ਜੀ, ਪਰਚੀ ਕੱਟੀ ਉਹਨੇ 60 ਦੀ ਤੇ ਦਾਣੇ ਦਿੱਤੇ ਉਹਨਾਂ ਨੂੰ 45।
ਕਿੱਥੇ ਗਏ?
ਪਾਰਟੀ ਚਾਰ ਮੈਂਬਰਾਂ ਦੀ ਚਾਰ ਮੈਂਬਰਾਂ ਦੇ।
ਤੁਹਾਡੇ ਸੀ ਹਨਾ? ਤੇ ਤੁਹਾਨੂੰ ਕੀ ਕਿਹਾ ਸੀਗਾ ਮੈਂ?
45 ਕਿੱਦਾਂ ਦਿੱਤੇ ਮੈਨੂੰ ਇਹ ਦੱਸੋ, ਮੈਂ ਤਾਂ ਉਹ ਬਾਹਰੋਂ ਲੈ ਕੇ ਆਈ ਹਾਂ।
ਮੈਂ ਕਿਹਾ ਸੀ KYC ਕਰਾ ਲਓ, KYC ਕਰਾ ਲਓ ਤੇ ਲੈ ਲਿਓ। ਮੈਂ ਕਿਹਾ ਨਹੀਂ ਸਾਰਿਆਂ ਨੂੰ ਇਹੀ ਕਹਿੰਦਾ ਆ। ਆਪਣੇ ਪੰਚ ਸਾਹਿਬ ਨਾਲ ਇਹ ਪੁੱਛ ਲੈ ਇਹਨਾਂ ਨੂੰ ਕੀ ਕਿਹਾ ਮੈਂ।
ਹੁਣ ਕਿਉਂ ਨਹੀਂ ਦਿੱਤਾ ਤੂੰ ਪਰਚੀ ਜਦ ਕੱਟੀ ਨੂੰ?
ਮੈਂ ਉਹੀ ਕਹਿੰਦਾ KYC ਨਹੀਂ ਕਰਾਈ ਸੀ, ਕਰਾਉਂਦੇ ਨਹੀਂ ਲੋਕੀ ਤਾਂ ਕਰਕੇ ਬਸ ਉਹ ਨਹੀਂ।
ਤੈਨੂੰ ਮੈਂ ਜਿਹੜੀ ਗੱਲ ਪੁੱਛਦੀ ਆ, ਆਹ ਪਰਚੀ 60 ਕਿਲੋ ਦੀ ਕੱਟੀ, ਤੂੰ 45 ਕਿਉਂ ਦਿੱਤਾ?
ਉਹਦਾ ਪਰਚੀ ਘੱਟ ਕੱਢ ਫਿਰ।
ਮੈਂ ਉਹੀ ਕਿਹਾ ਸੀ KYC ਕਰਾ ਲਓ, ਲੈ ਜਾਓ। ਮੈਂ ਮਨਾ ਥੋੜ੍ਹਾ ਕਰ।
ਤੂੰ ਮੈਂ ਹੁਣ ਨਾ ਤੈਨੂੰ ਮੈਂ ਦੱਸੀ ਜਾਂਦੀ ਇਹਨੂੰ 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 ਤੋਰ, ਉਹਨੂੰ ਬੁਲਾ ਉਹਨੂੰ ਜਿਹੜੀ
ਪਰਚੀ ਤੇ ਚੱਲ ਚਾਰ ਚੜੇ ਆ।
60 ਕਿਲੋ ਪਾਉਣ ਡਿਆ ਦਾਣੇ ਬਾਈ, ਤੂੰ 45 ਕਿਲੋ ਕੰਮ ਕਰਨ ਡਿਆ।
ਪਰਚੀ ਤੇ ਚੱਲ ਚਾਰ ਚੜੇ ਆ, ਪਰਚੀ ਕਢਾਈ ਆ।
ਉਹਨੂੰ ਗੁਲਜ਼ਾਰ ਨੂੰ ਬੁਲਾ, ਗੁਲਜ਼ਾਰ ਨੂੰ ਤਾਂ ਲੈ ਕੇ ਜਾ, ਤੂੰ ਫਰਾਡ ਕਰਦਾ ਹੈ ਜਿਹੜਾ।
ਉਹ ਤਾਂ 60 ਕਿਲੋ ਪੈਣੇ ਤੇਰੇ ਖਾਤੇ 'ਚ, 60 ਕਿਲੋ ਪੈਣ ਡੇ ਆ।
ਆ ਲਿਆ ਪਾਣੀ ਦੇ ਘੁੱਟ।
ਇੱਕ ਤੇਰੀ ਤਾਂ ਮੈਂ ਕਰਦੀ ਤੇਰਾ ਸਾਰਾ ਕੁਝ।
ਤੇਰੇ ਖਾਤੇ 60 ਕਿਲੋ ਪੈਂਦੇ ਆ, ਤੂੰ 45 ਕਿਲੋ ਤੈਨੂੰ 60 ਕਿਲੋ।
ਪਾਣੀ ਦੇ, ਪਾਣੀ ਹੈਗਾ ਇੱਥੇ।